ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸਾਢੇ ਦਸ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਭੈਣਾਂ ਅੰਮ੍ਰਿਤ ਵੇਲੇ ਚਾਰ ਵਜੇ ਸਿਰਫ ਦਸ ਮਿੰਟ ਆ ਪਾਠ ਕਰ ਲੈਣ, ਘਰ ਵਿੱਚੋਂ ਸਾਰੇ ਦੁੱਖ ਦੂਰ ਹੋ ਜਾਣਗੇ, ਹਰ ਮਨੋਕਾਮਨਾ ਪੂਰੀ ਹੋਵੇਗੀ। ਕਿਹੜਾ ਉਹ ਪਾਠ ਕਰਨਾ ਹੈ, ਕਿਸ ਵਿਧੀ ਨਾਲ ਕਰਨਾ ਹੈ, ਕਿੰਨਾ ਸਮਾਂ ਕਰਨਾ ਹੈ, ਹਰ ਇੱਕ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਹੁਤ ਧਿਆਨ ਨਾਲ ਸੁਣਿਓ ਤੇ ਸਮਝਿਓ ਤੇ ਉਸ ਤੇ ਅਮਲ ਵੀ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਜਿਹੜੀ ਮੈਂ ਚਾਰ ਵਜੇ ਦੀ ਗੱਲ ਕਹੀ ਹੈ ਨਾ, ਮੈਂ ਇਹ ਉਹਨਾਂ ਭੈਣਾਂ ਵਾਸਤੇ ਕਹੀ ਆ ਜਿਨ੍ਹਾਂ ਕੋਲੇ ਪਾਠ ਕਰਨ ਦਾ ਸਮਾਂ ਨਹੀਂ ਹੈ, ਜਿਨ੍ਹਾਂ ਦੇ ਪਰਿਵਾਰ ਵੱਡੇ ਨੇ, ਜ਼ਿੰਮੇਵਾਰੀਆਂ ਬਹੁਤ ਜ਼ਿਆਦਾ, ਬਹੁਤ ਸਾਝਰੇ ਇਹਨਾਂ ਦੇ ਘਰਾਂ ਦੇ ਵਿੱਚ ਕੰਮ ਸ਼ੁਰੂ ਹੋ ਜਾਂਦੇ ਆ, ਤਾਂ ਉਹਨਾਂ ਵਾਸਤੇ ਮੈਂ ਅੱਜ ਇਹ ਸਪੈਸ਼ਲ ਵੀਡੀਓ ਬਣਾਈ ਆ। ਤੇ ਜੇ ਤੁਸੀਂ ਚਾਰ ਵਜੇ ਤੋਂ ਪਹਿਲਾਂ ਉੱਠਦੇ ਹੋ, ਹਨਾ, ਜੇ ਤੁਸੀਂ ਦੋ ਤਿੰਨ ਵਜੇ ਉੱਠਦੇ ਹੋ ਤਾਂ ਤੁਸੀਂ ਆਪਣਾ ਉਹ ਨਿਤਨੇਮ ਜਾਰੀ ਰੱਖਿਓ, ਫਿਰ ਤੁਹਾਨੂੰ ਫਿਰ ਇਹ ਪਾਠ ਅਲੱਗ ਤੋਂ ਕਰਨ ਦੀ ਕੋਈ ਜ਼ਰੂਰਤ ਨਹੀਂ ਆ। ਇਹ ਸਿਰਫ ਉਹਨਾਂ ਵਾਸਤੇ ਆ ਕਿਉਂਕਿ ਬਹੁਤ ਸਾਰੇ ਮੈਨੂੰ ਇੱਦਾਂ ਦੇ ਕਮੈਂਟ ਆਉਂਦੇ ਆ ਵੀ ਜਾਂ ਤਾਂ ਜਿਹੜੀਆਂ ਭੈਣਾਂ ਕਹਿੰਦੀਆਂ ਵੀ ਸਾਥੋਂ ਉੱਠਿਆ ਹੀ ਨਹੀਂ ਜਾਂਦਾ, ਜਾਂ ਫਿਰ ਕੁਝ ਕਹਿੰਦੀਆਂ ਨੇ ਵੀ ਸਾਡੇ ਕੋਲੇ ਸਮਾਂ ਹੀ ਨਹੀਂ ਹੁੰਦਾ। ਸੋ ਤਾਂ ਕਰਕੇ ਮੈਂ ਵੀਡੀਓ ਸ਼ੇਅਰ ਕਰ ਰਹੀ ਹਾਂ। ਤੁਸੀਂ ਦੇਖੋ, ਬਾਣੀ ਜਪਣਾ ਬਹੁਤ ਜ਼ਰੂਰੀ ਆ ਸਾਡੇ ਲਈ। ਜਿਵੇਂ ਸਾਡੇ ਸਰੀਰ ਨੂੰ ਜਿਉਂਦਾ ਰੱਖਣ ਲਈ ਸਾਨੂੰ ਰੋਟੀ ਪਾਣੀ ਖਾਣਾ ਪੈਂਦਾ ਹਨਾ, ਠੀਕ ਉਸੇ ਤਰੀਕੇ ਨਾਲ ਸਾਡੀ ਰੂਹ ਦੀ ਜਿਹੜੀ ਖੁਰਾਕ ਹੈ ਉਹ gurbani ਹੈ। ਸਾਨੂੰ ਜਿਹੜੀ ਦੁਨਿਆਵੀ ਕੰਮ ਕਰਨ ਦੇ ਨਾਲ ਨਾਲ ਸਾਨੂੰ ਜਿਹੜਾ ਧਰਮ ਆ ਉਹ ਵੀ ਕਮਾਉਣਾ ਚਾਹੀਦਾ ਹੈ, ਗੁਰੂ ਸਾਹਿਬ ਦੇ ਚਰਨੀ ਵੀ ਲੱਗਣਾ ਚਾਹੀਦਾ ਹੈ। ਔਰ ਵੈਸੇ ਵੀ ਜਿਸ ਘਰ ਦੇ ਵਿੱਚ ਭੈਣਾਂ ਅੰਮ੍ਰਿਤ ਵੇਲੇ ਉੱਠ ਕੇ gurbani ਜਪ ਕੇ ਉਸ ਤੋਂ ਬਾਅਦ ਜਿਹੜੇ ਦੁਨਿਆਵੀ ਕੰਮ ਸ਼ੁਰੂ ਕਰਦੀਆਂ ਨਾ, ਉਸ ਘਰ ਵਿੱਚ ਪਰਮਾਤਮਾ ਵੈਸੇ ਹੀ ਰੰਗ ਭਾਗ ਲਾ ਦਿੰਦਾ। ਸੋ ਜੇ ਤੁਹਾਡੇ ਕੋਲ ਜ਼ਿਆਦਾ ਸਮਾਂ ਨਹੀਂ ਹੈ, ਤੁਸੀਂ ਕੀ ਕਰਨਾ ਹੈ, ਤੁਸੀਂ ਅੰਮ੍ਰਿਤ ਵੇਲੇ ਉੱਠਣਾ ਹੈ, ਠੀਕ ਹੈ। ਚਾਰ ਵਜੇ ਵੀ ਅਗਰ ਤੁਸੀਂ ਉੱਠ ਕੇ ਇਸ਼ਨਾਨ ਕਰਕੇ ਨਾ, ਪਰ ਆਸਣ ਥੱਲੇ ਲਾਉਣਾ, ਇਹ ਯਾਦ ਰੱਖਿਓ। ਜੋਤ ਧੂਫ ਕਰਨੀ ਹੈ ਜ਼ਰੂਰ, ਠੀਕ ਹੈ, ਤੇ ਥੱਲੇ ਆਸਣ ਲਾ ਕੇ ਕੋਲ ਜਲ ਜ਼ਰੂਰ ਰੱਖਣਾ। ਆਸਣ ਲਾ ਕੇ ਤੁਸੀਂ Japji Sahib ਜੀ ਦਾ ਪਾਠ ਸ਼ੁਰੂ ਕਰ ਦੇਣਾ। Japji Sahib ਜੀ ਦਾ ਪਾਠ ਕਰਕੇ ਉਸ ਤੋਂ ਬਾਅਦ ਤੁਸੀਂ ਅਰਦਾਸ ਜ਼ਰੂਰ ਕਰਨੀ ਆ। ਅਰਦਾਸ ਜਿਹੜੀ ਹੈਗੀ ਗੁਟਕਾ ਸਾਹਿਬ ਦੇ ਵਿੱਚੋਂ ਕਰਨੀ ਹੈ। ਅਗਰ ਤੁਸੀਂ Japji Sahib ਦੇ ਨਾਲ ਨਾਲ ਚੌਪਈ ਸਾਹਿਬ ਦਾ ਪਾਠ ਵੀ ਕਰ ਲਓ ਤਾਂ ਹੋਰ ਵੀ ਬਹੁਤ ਕਿਰਪਾ। ਤੇ ਪਰ ਜਿਹੜਾ ਪਾਠ ਕਰਨਾ ਹੈ ਬਹੁਤ ਪਿਆਰ ਨਾਲ, ਸਹਿਜੇ ਨਾਲ ਜਪਣਾ, ਇਹ ਨਹੀਂ ਵੀ ਕਾਹਲ ਕਰਨੀ ਹੈ ਫਟਾਫਟ ਵੀ ਬਸ ਛੇਤੀ, ਨਹੀਂ।
ਉਹ ਪੂਰੇ ਆਨੰਦ ਦੇ ਵਿੱਚ ਆ ਕੇ ਪਾਠ ਕਰਨਾ, ਇਹ ਚੀਜ਼ ਦਾ ਧਿਆਨ ਰੱਖਣਾ, ਕਿਉਂਕਿ ਆਪਾਂ ਆਪਣੇ ਮਨ ਦੀ ਸ਼ਾਂਤੀ ਵਾਸਤੇ, ਸਕੂਨ ਵਾਸਤੇ ਜਦੋਂ ਪਾਠ ਕਰਦੇ ਹਾਂ ਨਾ, ਤਾਂ ਉਹਨੂੰ ਬੜੇ ਪਿਆਰ ਨਾਲ ਜਪਣਾ ਚਾਹੀਦਾ, ਫਿਰ ਉਹਦੇ ਨਾਲ ਹੋਰ ਰਸ ਬਣਦਾ। ਉਸੇ ਟਾਈਮ ਹੀ ਤੁਰੰਤ ਹੀ ਸਾਡੀਆਂ ਸਾਰੀਆਂ ਚਿੰਤਾਵਾਂ ਜਿਹੜੀਆਂ ਦਿਮਾਗ ਵਿੱਚੋਂ ਨਿਕਲਣੀਆਂ ਸ਼ੁਰੂ ਹੋ ਜਾਂਦੀਆਂ, ਸਾਡਾ ਮਨ ਬਹੁਤ ਸ਼ਾਂਤ ਹੋ ਜਾਂਦਾ। ਤੇ ਜਦੋਂ ਤੁਸੀਂ ਸਮਾਪਤੀ ਕਰ ਲਈ, ਉਸ ਤੋਂ ਬਾਅਦ ਜਿਹੜਾ ਜਲ ਹੈ ਉਹ ਆਪ ਛਕਣਾ, ਪੂਰੇ ਪਰਿਵਾਰ ਨੂੰ ਛਕਾਉਣਾ, ਪੂਰੇ ਘਰ ਵਿੱਚ ਉਸੇ ਜਲ ਦਾ ਛੱਟਾ ਜ਼ਰੂਰ ਦੇਣਾ। ਇੱਕ ਚੀਜ਼ ਦਾ ਧਿਆਨ ਜ਼ਰੂਰ ਰੱਖਿਓ, ਜਿਹੜਾ ਉਹ ਜਲ ਹੈ ਉਹ ਤੁਸੀਂ ਨਾ ਤਾਂ ਕਿਸੇ ਗਰਮ ਚੀਜ਼ ਦੇ ਵਿੱਚ ਪਾਉਣਾ, ਨਾ ਕੋਈ ਐਦਾਂ ਦੀ ਚੀਜ਼ 'ਚ ਪਾਉਣਾ ਜਿਹਨੂੰ ਤੁਸੀਂ ਗੈਸ ਤੇ ਰੱਖਣਾ। ਠੰਡੀ ਚੀਜ਼ ਦੇ ਵਿੱਚ ਪਾਉਣਾ, ਜਿਵੇਂ ਕਿ ਲੱਸੀ ਹੋ ਗਈ, ਪੀਣ ਵਾਲਾ ਪਾਣੀ ਜਿਵੇਂ ਆਪਣਾ ਹਨਾ ਮਟਕੇ ਦੇ ਵਿੱਚ ਭਰਿਆ ਹੁੰਦਾ, ਜਾਂ ਆਪਾਂ ਫਿਲਟਰ ਦੇ ਵਿੱਚ ਆਪਣਾ ਪਾਣੀ ਹੁੰਦਾ, ਉਹਦੇ ਵਿੱਚ ਆਪਾਂ ਪਾ ਕੇ ਇਹਨੂੰ ਰੱਖ ਸਕਦੇ ਹਾਂ। ਤੇ ਇਹ ਚੀਜ਼ ਦਾ ਧਿਆਨ ਰੱਖਣਾ। ਤੇ ਜੇ ਆਪਾਂ ਹੁਣ ਗੱਲ ਕਰਾਂਗੇ ਵੀ ਕਿੰਨਾ ਸਮਾਂ ਜਪਣਾ, ਹਰ ਰੋਜ਼ ਜਪੋ, ਕਿਉਂਕਿ ਦੇਖੋ ਨਾ ਇਹਦੇ ਵਿੱਚ ਆਪਾਂ ਕੋਈ ਪੈਸਾ ਖਰਚਣਾ, ਆਪਾਂ ਸਿਰਫ ਦਸ ਮਿੰਟ ਅਗਰ ਆਪਾਂ ਇੰਨਾ ਨਹੀਂ ਨਾ ਕਰ ਸਕਦੇ ਤਾਂ ਫਿਰ ਕਹਿੰਦੇ ਹੁੰਦੇ ਨਾ ਜਿਹੜੀ ਬਾਣੀ ਆਪਾਂ ਜਪਦੇ ਹਾਂ, ਇਹ ਕਈ ਵਾਰੀ ਇਹੋ ਜਿਹੇ ਟਾਈਮ ਸਾਡੇ ਕੰਮ ਆਉਂਦੀ ਆ ਔਖੇ ਵੇਲੇ, ਜਿੱਥੇ ਕੋਈ ਨਹੀਂ ਨਾ ਖੜਦਾ, ਜਿੱਥੇ ਕੋਈ ਨਾਲ ਸਾਥ ਨਹੀਂ ਦੇ ਸਕਦਾ, ਉੱਥੇ gurbani ਸਾਥ ਦਿੰਦੀ ਹੈ। ਸੋ ਦਸ ਮਿੰਟ ਤਾਂ ਆਪਾਂ ਘੱਟੋ ਘੱਟ ਕੱਢ ਹੀ ਸਕਦੇ ਹਾਂ। ਦੇਖੋ ਜੇ ਆਪਾਂ ਗੱਲ ਕਰੀਏ ਆਪਣੀਆਂ ਭੈਣਾਂ ਦੀ, ਆਪਾਂ ਦਿਨੇ ਕਈ ਵਾਰੀ ਕੋਈ ਆ ਜਾਂਦਾ ਤਾਂ ਆਪਾਂ ਹੋਰ ਦੁਨਿਆਵੀ ਗੱਲਾਂ ਕਰਦੇ ਕਰਦੇ ਕਿੰਨਾ ਕਿੰਨਾ ਸਮਾਂ ਕੱਢ ਦਿੰਦੇ ਹਾਂ, ਘੰਟਾ ਘੰਟਾ ਕੱਢ ਦਿੰਦੇ ਹਾਂ। ਪਰ ਆਪਾਂ ਅੰਮ੍ਰਿਤ ਵੇਲੇ ਅਗਰ ਦਸ ਮਿੰਟ ਆਪਣੇ ਲਈ ਕੱਢ ਲਿਆ, ਉਹ ਦਸ ਮਿੰਟ ਨਾ ਸਿਰਫ ਸਾਡੀ ਜ਼ਿੰਦਗੀ ਬਦਲ ਸਕਦੇ ਨੇ ਬਲਕਿ ਸਾਡੇ ਪੂਰੇ ਪਰਿਵਾਰ ਦੀ ਜ਼ਿੰਦਗੀ ਬਦਲ ਸਕਦੇ ਨੇ। ਜਿਸ ਘਰ ਦੇ ਵਿੱਚ ਅੰਮ੍ਰਿਤ ਵੇਲੇ Japji Sahib ਜੀ ਦਾ ਇੱਕ ਪਾਠ ਵੀ ਹੁੰਦਾ ਨਾ, ਤਾਂ ਪਰਮਾਤਮਾ ਉਸ ਘਰ ਦੇ ਵਿੱਚ ਕਦੇ ਕਿਸੇ ਚੀਜ਼ ਦੀ ਥੋੜ ਨਹੀਂ ਰੱਖਦੇ, ਹਮੇਸ਼ਾ ਉਸ ਘਰ ਦੇ ਵਿੱਚ ਬਰਕਤ ਰੱਖਦੇ ਨੇ। ਬਸ ਬਾਣੀ ਨੂੰ ਵਿਸ਼ਵਾਸ ਦੇ ਨਾਲ, ਪਿਆਰ ਨਾਲ, ਸਹਿਜੇ ਨਾਲ ਜਪਣਾ। ਇਸ ਤੋਂ ਬਾਅਦ ਜਿਹੜੀ ਅਗਲੀ ਗੱਲ ਦਾ ਧਿਆਨ ਰੱਖਣਾ ਹੈ ਵੀ ਜਦੋਂ ਬਾਣੀ ਜਪਣੀ ਹੈ ਨਾ, ਤਾਂ ਉਸ ਤੇ ਅਮਲ ਵੀ ਜ਼ਰੂਰ ਕਰਨਾ। ਅਗਰ ਬਾਣੀ ਦੇ ਵਿੱਚ ਗੁਰੂ ਸਾਹਿਬ ਜੀ ਨੇ ਕਿਹਾ, ਹੁਕਮ ਦਿੱਤਾ ਆਪਾਂ ਨੂੰ ਵੀ ਕਿਸੇ ਦਾ ਮਾੜਾ ਨਹੀਂ ਕਰਨਾ, ਕਿਸੇ ਦਾ ਕਿਸੇ ਨਾਲ ਈਰਖਾ ਨਹੀਂ ਰੱਖਣੀ, ਕਿਸੇ ਦਾ ਬੁਰਾ ਨਹੀਂ ਤੱਕਣਾ, ਤਾਂ ਇਹਨਾਂ ਚੀਜ਼ਾਂ ਤੋਂ ਆਪਾਂ ਪਰਹੇਜ਼ ਕਰਨਾ। ਹਾਂ, ਹਰ ਇਨਸਾਨ ਵਿੱਚ ਕੁਝ ਕਮੀਆਂ ਹੁੰਦੀਆਂ ਨੇ, ਆਪਣੇ ਸਾਰਿਆਂ ਵਿੱਚ ਹੀ ਨੇ, ਪਰ ਅਗਰ ਆਪਾਂ ਉਹਨਾਂ ਕਮੀਆਂ ਦੇ ਉੱਤੇ ਕੰਮ ਕਰਨਾ ਸ਼ੁਰੂ ਕਰ ਦਈਏ, ਥੋੜਾ ਥੋੜਾ ਕਰਦੇ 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 ਉਹਨਾਂ ਆਦਤਾਂ ਚੋਂ ਆਪਾਂ ਬਾਹਰ ਆ ਸਕਦੇ ਹਾਂ ਤੇ ਪਰਮਾਤਮਾ ਦੀ ਕਿਰਪਾ ਹੋ ਜਾਵੇ ਤਾਂ ਫਿਰ ਕਹਿੰਦੇ ਹੁੰਦੇ ਆ ਫਿਰ ਤਾਂ ਕੋਈ ਤੋਟ ਹੀ ਨਹੀਂ ਰਹਿੰਦੀ ਕਿਸੇ ਚੀਜ਼ ਦੀ। ਸੋ ਇਸ ਕਰਕੇ, ਕਿਉਂਕਿ ਮੈਨੂੰ ਇਦਾਂ ਦੇ ਬਹੁਤ ਸਾਰੇ ਕਮੈਂਟ ਆਉਂਦੇ ਸੀਗੇ ਵੀ ਦੀਦੀ ਵੀ ਜਿਹੜਾ ਸਾਡੇ ਕੋਲ ਜਾਂ ਤਾਂ ਸਮਾਂ ਨਹੀਂ ਹੁੰਦਾ, ਜਾਂ ਫਿਰ ਅਸੀਂ ਬਹੁਤ ਸਾਜਰੇ ਨਹੀਂ ਉੱਠ ਸਕਦੇ, ਜਾਂ ਅਸੀਂ ਜ਼ਿਆਦਾ ਬਾਣੀ ਨਹੀਂ ਜਪ ਸਕਦੇ, ਕਿਉਂਕਿ ਸਾਡੇ ਕੋਲੇ, ਕਿਉਂਕਿ ਉਹ ਵੀ ਆਪਣੀ ਚਲੋ ਮਜਬੂਰੀ ਆ ਭੈਣਾਂ ਦੀ, ਹਨਾ, ਆਪਾਂ ਨੂੰ ਕੁਝ ਫਰਜ਼ ਵੀ ਨਿਭਾਉਣੇ ਪੈਂਦੇ ਆ, ਦੁਨਿਆਵੀ ਕੰਮ ਵੀ ਆਪਾਂ ਨੂੰ, ਬੱਚਿਆਂ ਨੂੰ ਵੀ ਦੇਖਣਾ ਪੈਂਦਾ, ਪਰਿਵਾਰ ਨੂੰ ਵੀ ਦੇਖਣਾ ਪੈਂਦਾ। ਤੇ ਕਈ ਪਰਿਵਾਰ ਤਾਂ ਆਪਾਂ ਇਹ ਵੀ ਕਹਿ ਸਕਦੇ ਹਾਂ ਜਿਹੜੇ ਗੁਰੂ ਸਾਹਿਬ ਨੂੰ ਨਹੀਂ ਮੰਨਦੇ ਜਾਂ ਕਈ ਵਾਰੀ ਕੋਈ ਡੇਰੇ ਨੂੰ ਮੰਨਦੇ ਹੁੰਦੇ ਆ, ਤਾਂ ਉਹ ਆਪਾਂ ਨੂੰ ਅਲਾਉ ਵੀ ਨਹੀਂ ਕਰਦੇ ਹਨਾ ਵੀ ਆਪਾਂ ਬਾਣੀ ਜਪੀਏ। ਤਾਂ ਪਰ ਜੇ ਤੁਸੀਂ ਦਸ ਮਿੰਟ ਵੀ ਕੱਢ ਕੇ ਗੁਰੂ ਸਾਹਿਬ ਨੂੰ ਯਾਦ ਕਰ ਲਿਆ ਨਾ, ਦੇਖੋ, ਜੇ ਆਪਾਂ ਬੜੇ ਸਹਿਜੇ ਨਾਲ ਬਾਣੀ ਜਪਦੇ ਹਾਂ ਤਾਂ ਪੰਦਰਾਂ ਵੀਹ ਮਿੰਟ ਲੱਗ ਜਾਂਦੇ ਆ Japji Sahib ਦੇ ਪਾਠ ਨੂੰ। ਅਗਰ ਆਪਾਂ ਥੋੜਾ ਜਿਹਾ, ਜੇ ਆਪਣੇ ਕੋਲ ਸਮੇਂ ਦੀ ਘਾਟ ਆ, ਗੁਰੂ ਸਾਹਿਬ ਜਾਣੀ ਜਾਣਾ, ਫਿਰ ਤੁਸੀਂ ਥੋੜੀ ਜਿਹੀ ਸਪੀਡ ਵਧਾ ਕੇ ਵੀ ਕਰ ਸਕਦੇ ਹੋ, ਪਰ ਜ਼ਿਆਦਾ ਨਹੀਂ ਵੀ ਸਮਝ ਹੀ ਨਾ ਆਵੇ ਆਪਣੇ ਆਪ ਨੂੰ ਵੀ ਆਪਾਂ ਬੋਲ ਕੀ ਰਹੇ ਹਾਂ, ਇੰਨੀ ਵੀ ਸਪੀਡ ਨਹੀਂ ਰੱਖਣੀ। ਜਾਂ ਆਪਾਂ ਕਈ ਵਾਰੀ ਕਾਹਲ ਕਾਹਲ ਦੇ ਵਿੱਚ ਸ਼ਬਦਾਂ ਦਾ ਗਲਤ ਉਚਾਰਨ ਕਰ ਦਿੰਦੇ ਆ, ਇਹ ਚੀਜ਼ਾਂ ਦਾ ਧਿਆਨ ਰੱਖਣਾ ਹੈ। ਕਿਉਂਕਿ ਇੱਕ ਚੀਜ਼ ਹਮੇਸ਼ਾ ਯਾਦ ਰੱਖਿਓ, gurbani ਅਗਰ ਆਪਾਂ ਗਲਤੀ ਦੇ ਨਾਲ ਗਲਤ ਜਪਦੇ ਹਾਂ ਤਾਂ ਉੱਥੇ ਗੁਰੂ ਸਾਹਿਬ ਸਾਨੂੰ ਬਖਸ਼ਣਹਾਰ ਨੇ। ਪਰ ਜੇ ਆਪਾਂ ਨੂੰ ਪਤਾ ਹੈ ਨਾ ਵੀ ਆਹ ਸ਼ਬਦ ਆਪਾਂ ਗਲਤ ਜਪ ਦਿੱਤਾ, ਤਾਂ ਫਿਰ ਉਹਨੂੰ ਮੋੜ ਕੇ ਜਪ ਲਓ ਵਾਪਸ, ਉਸ ਪੰਕਤੀ ਨੂੰ ਦੁਬਾਰਾ ਜਪ ਲਓ, ਠੀਕ ਹੈ। ਜਾਣ ਬੁੱਝ ਕੇ ਗਲਤੀ ਨਹੀਂ ਕਰਨੀ, ਇਸ ਚੀਜ਼ ਦਾ ਧਿਆਨ ਰੱਖਣਾਗਾ। ਸੋ ਜਾਣ ਬੁੱਝ ਕੇ ਕੀਤੀ ਹੋਈ ਗਲਤੀ ਕਦੇ ਨਹੀਂ ਬਖਸ਼ੀ ਜਾਂਦੀ, ਸੋ ਇਹ ਗੱਲਾਂ ਦਾ ਧਿਆਨ ਰੱਖਿਓ। ਪਰ ਜੇ ਆਪਾਂ ਪੂਰੀ ਸ਼ਰਧਾ, ਭਾਵਨਾ ਤੇ ਵਿਸ਼ਵਾਸ ਨਾਲ ਗੁਰੂ ਨੂੰ ਧਿਆਉਂਦੇ ਆ ਨਾ, ਤਾਂ ਗੁਰੂ ਸਾਹਿਬ ਵੀ ਹਮੇਸ਼ਾ ਸਾਡੇ ਅੰਗ ਸੰਗ ਸਹਾਈ ਹੋ ਕੇ ਸਾਡੀ ਰੱਖਿਆ ਵੀ ਕਰਦੇ ਨੇ, ਤੇ ਜਿਸ ਕੰਮ ਨੂੰ ਵੀ ਆਪਾਂ ਗੁਰੂ ਸਾਹਿਬ ਦਾ ਨਾਮ ਲੈ ਕੇ ਹੱਥ ਪਾਵਾਂਗੇ ਨਾ, ਉਹ ਕੰਮ ਹਮੇਸ਼ਾ ਫਤਿਹ ਹੁੰਦੇ ਨੇ। ਕੋਈ ਇਹੋ ਜਿਹੀ ਮਨੋਕਾਮਨਾ ਨਹੀਂ ਹੁੰਦੀ ਜਿਹੜੀ ਪੂਰੀ ਨਹੀਂ ਹੁੰਦੀ। ਅੰਮ੍ਰਿਤ ਵੇਲੇ ਤਾਂ ਵੈਸੇ ਬਹੁਤ ਮਹੱਤਤਾ ਹੈ। ਜਿਹੜਾ ਅੰਮ੍ਰਿਤ ਵੇਲੇ ਦਾ ਟਾਈਮ ਹੈ ਨਾ, ਇਹ ਗੁਰੂ ਸਾਹਿਬ ਜੀ ਨੇ ਕਿਸੇ ਵਜ੍ਹਾ ਕਰਕੇ ਸਾਨੂੰ ਬਖਸ਼ਿਆ। ਆਪਾਂ ਨੂੰ ਇਹ ਗੱਲਾਂ ਸਮਝ ਨਹੀਂ ਆਉਂਦੀਆਂ। ਜਿਹੜਾ ਅੰਮ੍ਰਿਤ ਵੇਲੇ ਦਾ ਸਮਾਂ ਹੁੰਦਾ ਨਾ, ਉਹ ਉਸ ਸਮੇਂ ਜਿਹੜੀ ਆਪਾਂ ਅਰਦਾਸ ਕਰਦੇ ਆ, ਉਹ ਸਿੱਧਾ ਗੁਰੂ ਸਾਹਿਬ ਦੇ ਚਰਨਾਂ 'ਚ ਪ੍ਰਵਾਨ ਹੁੰਦੀ ਹੈ। ਕਿਉਂ? ਕਿਉਂਕਿ ਉਸ ਸਮੇਂ ਸਾਡਾ ਜਿਹੜਾ ਦਿਮਾਗ ਹੁੰਦਾ ਨਾ, ਉਹ ਦੁਨਿਆਵੀ ਚਿੰਤਾ ਤੋਂ ਮੁਕਤ ਹੁੰਦਾ। ਅੰਮ੍ਰਿਤ ਵੇਲੇ ਸਾਡਾ ਦਿਮਾਗ ਸ਼ਾਂਤ ਹੁੰਦਾ, ਸਾਨੂੰ ਇੱਧਰ ਉੱਧਰ ਦੀ ਸੋਚਣੀ ਨਹੀਂ ਹੁੰਦੀ। ਦਿਨੇ ਤਾਂ ਆਪਾਂ ਨੂੰ ਸੌ ਤਰ੍ਹਾਂ ਦੀ ਟੈਨਸ਼ਨ ਹੁੰਦੀ ਹੈ, ਉਹ ਬੱਚੇ ਆਉਣ ਵਾਲੇ ਨੇ, ਆਹ ਕੰਮ ਕਰਨਾ ਹੈ, ਉਹ ਕਰਨਾ ਹੈ ਨਾ, ਇੱਦਾਂ ਦੀਆਂ ਸੌ ਤਰ੍ਹਾਂ ਦੀਆਂ ਆਪਾਂ ਨੂੰ ਟੈਨਸ਼ਨਾਂ ਲੱਗੀਆਂ ਹੁੰਦੀਆਂ। ਪਰ ਜਿਹੜਾ ਅੰਮ੍ਰਿਤ ਵੇਲੇ ਹੁੰਦਾ ਨਾ, ਉਦੋਂ ਆਪਾਂ ਇਹਨਾਂ ਚਿੰਤਾਵਾਂ ਤੋਂ ਮੁਕਤ ਹੁੰਦੇ ਹਾਂ, ਸ਼ਾਂਤ ਹੁੰਦੇ ਹਾਂ, ਮਨ ਸਾਡਾ ਸ਼ਾਂਤ ਹੁੰਦਾ ਤੇ ਉਦੋਂ ਬਾਣੀ ਵਿੱਚ ਵੀ ਬੜੀ ਆਸਾਨੀ ਨਾਲ ਜੁੜ ਜਾਂਦਾ ਤੇ ਅਰਦਾਸ ਵੀ ਆਪਾਂ ਬੜੇ ਮਗਨ ਹੋ ਕੇ ਕਰਦੇ ਹਾਂ। ਤੇ ਜਦੋਂ ਅਰਦਾਸ ਕਰਨੀ ਆ, ਉਦੋਂ ਵੀ ਇਹ ਚੀਜ਼ ਦਾ ਧਿਆਨ ਰੱਖਣਾ, ਬੜੇ ਪਿਆਰ ਨਾਲ, ਸਹਿਜੇ ਨਾਲ ਅਰਦਾਸ ਕਰਨੀ ਹੈ। ਇਹ ਨਹੀਂ ਵੀ ਕਾਹਲ ਕਾਹਲ ਦੇ ਵਿੱਚ ਅਰਦਾਸ ਕਰਨੀ ਹੈ, ਨਹੀਂ, ਗੁਰੂ ਸਾਹਿਬ ਜੀ ਦੇ ਪਿਆਰ ਦੇ ਰਸ ਵਿੱਚ ਭਿੱਜ ਕੇ ਅਰਦਾਸ ਕਰਨੀ ਹੈ। ਇੱਦਾਂ ਅਰਦਾਸ ਕਰਨੀ ਹੈ ਵੀ ਗੁਰੂ ਸਾਹਿਬ ਸਾਹਮਣੇ ਬਿਰਾਜਮਾਨ ਨੇ ਤੇ ਆਪਾਂ ਉਹਨਾਂ ਨਾਲ ਗੱਲਾਂ ਕਰ ਰਹੇ ਹਾਂ, ਇਸ ਤਰੀਕੇ ਨਾਲ ਅਰਦਾਸ ਕਰਨੀ ਹੈ। ਸੋ ਉਮੀਦ ਕਰਦੇ ਹਾਂ ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਹੈ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਵੀ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।